ਅੱਜ ਦੀ ਇਸ ਵੀਡੀਓ ਨੂੰ ਵੇਖ ਰਹੇ ਸਾਰੇ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ। ਆਓ ਅੱਜ ਆਪਾਂ ਜਾਣੀਏ ਕਿ ਜਿਹੜੀ ਇਹ ਗੱਲ ਮਸ਼ਹੂਰ ਹੈ ਕਿ ਬਿਸਤਰੇ ਦੇ ਉੱਪਰ ਬੈਠ ਕੇ ਖਾਣਾ ਨਹੀਂ ਖਾਣਾ ਚਾਹੀਦਾ, ਲੰਚ, ਡਿਨਰ, ਬ੍ਰੇਕਫਾਸਟ ਨਹੀਂ ਕਰਨਾ ਚਾਹੀਦਾ, ਉਹਦੇ ਪਿੱਛੇ ਮੇਨ ਕਾਰਨ ਕੀ ਹੈ, ਕੀ ਲੌਜਿਕ ਹੈ? ਅਗਰ ਅਸੀਂ ਇਸ ਤਰ੍ਹਾਂ ਕਰਦੇ ਹਾਂ ਤਾਂ ਉਹ ਕੀ ਕਹਿੰਦੇ ਆ ਕਿ ਘਰ ਦੇ ਵਿੱਚ ਲੜਾਈ ਝਗੜਾ ਰਹੂਗਾ, ਬਿਮਾਰੀਆਂ ਤੇ ਖਰਚਾ ਹੋਊਗਾ, ਪੈਸੇ ਦੀ ਹਾਨੀ ਹੋਊਗੀ, ਭਾਵ ਘਰ ਦੇ ਵਿੱਚ ਲక్ష్ਮੀ ਨਹੀਂ ਆਉਂਦੀ। ਬੜੇ ਸਟਾਈਲ ਨਾਲ ਬੋਲਿਆ ਜਾਂਦਾ ਹੈ ਕਿ ਆਪਕੇ ਘਰ ਮੇਂ ਲక్ష్ਮੀ ਨਹੀਂ ਆਏਗੀ। ਸੋ ਆਓ ਅੱਜ ਮੈਂ ਤੁਹਾਨੂੰ ਦੱਸਦਾ ਕਿ ਉਹ ਲక్ష్ਮੀ ਕਿਉਂ ਨਹੀਂ ਆਊਗੀ, ਉਹ ਕਿਵੇਂ ਰੁਕਦੀ ਹੈ। ਜਦੋਂ ਵੀ ਅਸੀਂ ਖਾਣਾ ਖਾਂਦੇ ਹਾਂ ਤਾਂ ਸਾਡੀ ਬਾਡੀ ਐਨਰਜੈਟਿਕ ਹੁੰਦੀ ਹੈ, ਊਰਜਾਵਾਨ ਹੋ ਜਾਂਦੀ ਹੈ, ਚਾਰਜ ਹੋ ਜਾਂਦੀ ਹੈ। ਸੋ ਜਿਸ ਜਗ੍ਹਾ ਦੇ ਉੱਪਰ ਬੈਠ ਕੇ ਅਸੀਂ ਖਾਣਾ ਖਾ ਰਹੇ ਹਾਂ ਉਹ ਜਗ੍ਹਾ ਵੀ ਚਾਰਜ ਹੋ ਜਾਊਗੀ, ਐਨਰਜੈਟਿਕ ਹੋ ਜਾਊਗੀ, ਊਰਜਾ ਦੇ ਨਾਲ ਭਰਪੂਰ ਹੋ ਜਾਊਗੀ। ਜਿਹੜੀ ਜਗ੍ਹਾ ਊਰਜਾ ਦੇ ਨਾਲ ਭਰਪੂਰ ਹੋਊਗੀ ਉਸ ਜਗ੍ਹਾ ਦੇ ਉੱਪਰ ਸਾਡੇ ਸਰੀਰ ਨੂੰ ਆਰਾਮ ਦੀ ਸਥਿਤੀ ਦੇ ਵਿੱਚ ਜਾਣਾ ਔਖਾ ਹੋ ਜਾਊਗਾ। ਸੋ ਜਦੋਂ ਸਾਡਾ ਸਰੀਰ ਆਰਾਮ ਦੀ ਸਥਿਤੀ ਦੇ ਵਿੱਚ ਦੇਰ ਨਾਲ ਜਾਊਗਾ ਤਾਂ ਸਾਡੀ ਨੀਂਦ ਵੀ ਡਿਸਟਰਬ ਹੋ ਜਾਊਗੀ, ਭਾਵ ਸਾਨੂੰ ਨੀਂਦ ਨਹੀਂ ਆਊਗੀ। ਨੀਂਦ ਨਾ ਆਉਣ ਦੇ ਨਾਲ ਗੁੱਸਾ, ਕਾਲਾਪਣ, ਚਿੜਚਿੜਾਪਣ ਰਹਿਣ ਲੱਗ ਪਊਗਾ। ਸਰੀਰ ਦੇ ਵਿੱਚ ਜੋ ਕਮੀ ਨੀਂਦ ਨੇ ਪੂਰੀ ਕਰਨੀ ਸੀ ਉਹ ਕਮੀ ਦਿਨੋਂ ਦਿਨ ਵਧਣ ਦੇ ਨਾਲ ਸਰੀਰ ਬਿਮਾਰ ਹੋਊਗਾ। ਬਿਮਾਰ ਹੋਣ ਦੇ ਨਾਲ ਪੈਸੇ ਦਵਾਈਆਂ ਤੇ ਲੱਗਣਗੇ। ਜਦੋਂ ਸਰੀਰ ਬਿਮਾਰ ਆ, ਮਨ ਅਸ਼ਾਂਤ ਆ ਤੇ ਕੰਮਕਾਰ ਦੇ ਵਿੱਚ ਉਹ ਮਨ ਨਹੀਂ ਲੱਗੂਗਾ। ਜਦੋਂ ਕੰਮ ਦੇ ਵਿੱਚ ਹੀ ਮਨ ਨਾ ਲੱਗਾ ਤਾਂ ਪੈਸੇ ਤੇ ਆਪੇ ਹੀ ਰੁਕ ਜਾਣੇ ਆ। ਜਦੋਂ ਪੈਸਾ ਨਾ ਆਇਆ ਤੇ ਕਰਜ਼ ਚੜੂਗਾ ਤੇ ਇਹ ਸਿਲਸਿਲਾ ਚੱਲਦਾ ਰਹੂਗਾ, ਚੱਲਦਾ ਰਹੂਗਾ। ਸੋ ਇਹ ਹੈ ਮੇਨ ਕਾਰਨ ਕਿ ਸਾਨੂੰ ਬਿਸਤਰੇ ਦੇ ਉੱਪਰ ਬੈਠ ਕੇ ਖਾਣਾ ਕਿਉਂ ਨਹੀਂ ਖਾਣਾ ਚਾਹੀਦਾ। ਪਰ ਇਸ ਗੱਲ ਨੂੰ ਕਿਸੇ ਹੋਰ ਤਰੀਕੇ ਦੇ ਨਾਲ, ਡਰ ਦੇ ਨਾਲ ਜੋੜ ਕੇ ਤੁਹਾਨੂੰ ਵਹਿਮ ਦੇ ਵਿੱਚ ਪਾਇਆ ਜਾਂਦਾ, ਤੁਹਾਨੂੰ ਡਰ ਦੇ ਵਿੱਚ ਪਾਇਆ ਜਾਂਦਾ। ਸੋ ਅਗਰ ਤੁਸੀਂ ਵੀ ਨੀਂਦ ਦੀ ਕਮੀ ਦੇ ਨਾਲ ਹੋਣ ਵਾਲੇ ਨੁਕਸਾਨ ਤੋਂ ਬਚਣਾ ਚਾਹੁੰਦੇ ਹੋ ਤੇ ਅੱਜ ਤੋਂ ਹੀ ਆਪਣੇ ਬਿਸਤਰੇ ਦੇ ਉੱਪਰ ਬੈਠ ਕੇ ਖਾਣਾ ਖਾਣਾ ਬੰਦ ਕਰ ਦਿਓ। ਤੁਸੀਂ ਵੇਖੋਗੇ ਕਿ ਤੁਹਾਡੀ ਨੀਂਦ ਗੂੜ੍ਹੀ ਹੋ ਜਾਵੇਗੀ। ਨੀਂਦ ਗੂੜ੍ਹੀ ਹੋਣ ਦੇ ਨਾਲ ਸਰੀਰ ਤੰਦਰੁਸਤ ਹੋ ਜਾਏਗਾ। ਸਰੀਰ ਤੰਦਰੁਸਤ ਰਹੂਗਾ ਤਾਂ ਬਿਮਾਰੀਆਂ ਤੇ ਪੈਸਾ ਆਪੇ ਹੀ ਨਹੀਂ ਲੱਗੂਗਾ। ਜਿਹੜਾ ਬਿਮਾਰੀਆਂ ਤੇ ਪੈਸਾ ਲੱਗਣਾ ਸੀ ਉਹ ਬਚੂਗਾ ਤੇ ਆਪਣੇ ਆਪ ਹੀ ਪੈਸਾ ਵਧੂਗਾ। ਸੋ ਇਹ ਹੈ ਮੇਨ ਕਾਰਨ, ਮੇਨ ਲੌਜਿਕ ਕਿ ਸਾਨੂੰ ਬਿਸਤਰੇ ਤੇ ਬੈਠ ਕੇ ਖਾਣਾ ਕਿਉਂ ਨਹੀਂ ਖਾਣਾ ਚਾਹੀਦਾ। ਸੋ ਅਗਰ ਇਹ ਵੀਡੀਓ ਵਿੱਚ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਕਰ ਦਿਓ। ਤੁਸੀਂ ਅਗਰ ਚਾਹੁੰਦੇ ਹੋ ਕਿ ਇਸ ਵੀਡੀਓ ਦੀ ਜਾਣਕਾਰੀ ਦੂਜੇ ਲੋਕਾਂ ਤੱਕ ਵੀ ਪਹੁੰਚੇ ਤਾਂ ਇਹਨੂੰ ਸ਼ੇਅਰ ਕਰ ਦਿਓ। ਅਗਰ ਤੁਸੀਂ ਚਾਹੁੰਦੇ ਹੋ ਕਿ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਫੋਨ ਦੇ ਉੱਪਰ ਆਵੇ ਤਾਂ ਇਸ ਵੀਡੀਓ ਦਾ ਸਬਸਕ੍ਰਾਈਬ ਵਾਲਾ ਬਟਨ ਦਬਾ ਦਿਓ। ਸੋ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਜਾਣਕਾਰੀ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਇਜਾਜ਼ਤ ਦਿਓ। ਧੰਨਵਾਦ।